ਅੱਜ ਆ ਰਹੀ AI ਤਕਨੀਕ ਇੱਕ ਪਾਸੇ ਜੀ, ਅਨਪੜ੍ਹ ਤਾਏ ਗਾਮੇ ਦੀ 20-25 ਸਾਲ ਪਹਿਲਾਂ ਆਖੀ ਇੱਕ ਸੱਚੀ ਗੱਲ ਅਤੇ AI ਤੋਂ ਵਧ ਕੇ ਗੱਲ। ਵੱਟ ਡੌਲ ਘੜਦੇ ਸੀ ਹਲਟਾਂ ਆਲੇ ਖੇਤ ਤੇ ਗਰਮੀ ਵੀ ਬਾਹਲੀ। ਚਲੋ ਕੰਮ ਨਾਲ ਕੰਮ, ਕੁਦਰਤ ਦੀ ਗਰਮੀ ਆਪਦੇ ਪਾਸਿਓਂ ਸਹੀ ਸੀ। ਬਾਪੂ ਕਹਿੰਦਾ, "ਚਲੋ ਮੁੰਡਿਓ, ਦੁਪਹਿਰੇ ਘੰਟਾ ਘੜੀ ਲੋਟਣੀ ਲਾਈਏ, ਨਾਲੇ ਫੇਰ ਚਾਹ ਬਣਾ ਕੇ ਪੋਣੇ ਖੋਲ੍ਹੀਏ।" ਚਾਹ ਉੱਬਲ ਗਈ, ਪੋਣੇ ਖੋਲ੍ਹੇ, ਅੰਬ ਦੇ ਅਚਾਰ ਦੀ ਵਾਸ਼ਨਾ ਟਾਹਲੀਆਂ ਨੂੰ ਜਾ ਚੜ੍ਹੀ। ਚਲੋ, ਅੰਬ ਦੇ ਅਚਾਰ ਨਾਲ ਤੰਦੂਰ ਦੀਆਂ ਰੋਟੀਆਂ ਤੇ ਨਾਲ-ਨਾਲ ਚਾਹ ਦੇ ਸੜਾਕੇ ਸ਼ੁਰੂ ਹੋ ਗਏ। ਵਿੱਚੋਂ ਇੱਕ ਬੰਦਾ ਗੱਲ ਤੋਰਦਾ ਹੈ, ਅਖੇ, "ਯਾਰ, ਅੱਜ ਕੱਲ੍ਹ ਤਾਂ ਸੁਣਿਆ ਮਸ਼ੀਨਾਂ ਬੜੀਆਂ ਆ ਗਈਆਂ, ਟੋਕਾ ਕਰਨਾ ਵੀ ਬੜਾ ਸੌਖਾ ਹੋ ਗਿਆ, ਪੱਖੇ ਵੀ ਆ ਗਏ ਜਿਹੜੇ ਕਣਕ ਸਾਫ਼ ਕਰਦੇ ਨੇ।" ਦੂਜਾ ਕਹਿੰਦਾ, "ਜਦੋਂ ਯਾਰ ਕਰਪੈਨ ਈ ਦੱਸਦੇ ਐ ਵੀ ਆ ਗਈ, ਜਿਹੜੀ ਕਣਕ ਨਿਖਾਰ ਕੇ ਸਾਰਾ ਕੰਮ ਕੇਰਾਂ 'ਚ ਈ ਨਿਬੇੜਦੀ ਐ।" ਤਾਇਆ ਗਾਮਾ ਸੁਣੀ ਗਿਆ, ਸੁਣੀ ਗਿਆ। ਕੋਈ ਆਖੇ, ਸ਼ਹਿਰ 'ਚ ਤਾਂ ਕੱਪੜੇ ਧੋਣ ਨੂੰ ਵੀ ਮਸ਼ੀਨਾਂ ਆ ਗਈਆਂ ਦੱਸਦੇ ਐ। ਗਾਮਾ ਤਾਇਆ ਹੌਲੀ ਜਿਹੀ ਬੋਲ ਕੇ ਕਹਿੰਦਾ, "ਗਿੰਦਰਾ, ਚਾਹ ਕੇਰਾਂ ਹੋਰ ਭਰ ਕੌਲਾ।" ਬਾਕੀ ਬੰਦੇ ਗੱਲਾਂ ਕਰਨ, ਕੋਈ ਕੁਛ ਛੁਰਲੀ ਛੱਡੇ ਤੇ ਕੋਈ ਕੁਛ। ਤਾਇਆ ਸੁਣੀ ਗਿਆ। ਕੌਲੇ 'ਚੋਂ ਚਾਹ ਦਾ ਰਹਿੰਦਾ ਸੜਾਕਾ ਮਾਰ ਕੇ ਤਾਏ ਨੇ ਕੌਲਾ ਮਾਂਜਣ ਨੂੰ ਮਿੱਟੀ 'ਚ ਹਰਖ ਦੇ ਨਾਲ ਖਸੋੜਿਆ ਤੇ ਮਾਂਜਦਾ ਮਾਂਜਦਾ ਬੋਲਿਆ, "ਹਾਂ ਭਾਈ, ਮਸ਼ੀਨ ਤਾਂ ਕਹਿੰਦੇ ਮੂੰਹ 'ਚ ਬੁਰਕੀਆਂ ਪਾਉਣ ਵਾਲੀ ਵੀ ਆ ਗਈ, ਪਰ ਕਹਿੰਦਾ ਉਹ ਚਲਾਉਣੀ ਔਖੀ ਐ।" ਸਾਰੇ ਝਾਕਣ ਵੀ ਕੀ ਗੱਲ ਕਰਦਾ ਤਾਇਆ। ਵਿੱਚੋਂ ਇੱਕ ਨੇ, "ਤਾਇਆ, ਕਿਵੇਂ ਗੱਲ? ਕੀ ਮਸ਼ੀਨ ਮੂੰਹ 'ਚ ਬੁਰਕੀਆਂ ਪਾਉਣ ਵਾਲੀ ਆਊਗੀ?" "ਪਰ ਉਹਦੀ ਸ਼ਰਤ ਹੋਇਆ ਕਰੂ।" "ਕੀ ਸ਼ਰਤ? ਕਿਵੇਂ ਤਾਇਆ?" "ਵੀ ਭਾਈ, ਜਿਹੜੀ ਬੁਰਕੀ ਪਹਿਲਾਂ ਪਾਈ ਸੀ, ਉਹ ਦੂਜੀ ਬੁਰਕੀ ਤੋਂ ਪਹਿਲਾਂ ਪਹਿਲਾਂ ਲੰਘਾ ਲਈਂ ਤਾਂ ਲੋਟ ਐ, ਨਹੀਂ ਤਾਂ ਮਸ਼ੀਨ ਅਗਲੇ ਦੇ ਘਸਾੜ 'ਤੇ ਥਪੇੜਾ ਮਾਰਿਆ ਕਰੂ।" ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।